ਤਾਂ ਸਿੱਧਾ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੱਤਕੇ ਦੇ ਸ਼ਾਨਦਾਰ ਜੋਹਰ ਦਿਖਾਉਂਦੇ ਹੋਏ ਨਿਹੰਗ ਸਿੰਘ ਨਜ਼ਰ ਆ ਰਹੇ ਨੇ ਔਰ ਸੰਗਤ ਇੰਤਜ਼ਾਰ ਕਰ ਰਹੀ ਹੈ। ਹੱਥਾਂ ਦੇ ਵਿੱਚ ਫੁੱਲ ਲੈ ਕੇ ਖੜੀ ਹੈ ਸੰਗਤ, ਜਦੋਂ ਪਾਲਕੀ ਸਾਹਿਬ ਦੇ ਆਉਣ ਦਾ ਇੰਤਜ਼ਾਰ ਹੋ ਰਿਹਾ। ਧੰਨ ਧੰਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਦੇ ਲਈ ਆਪਣਾ ਸਰਬੰਸ ਵਾਰਿਆ, ਆਪਣਾ ਪਰਿਵਾਰ ਵਾਰਿਆ। ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਨੂੰ ਪ੍ਰਣਾਮ ਕਰਨ ਦੇ ਲਈ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ। ਇਸ ਤਰੀਕੇ ਦੇ ਨਾਲ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਸ਼ਹਾਦਤਾਂ ਛੋਟੇ ਸਾਹਿਬਜ਼ਾਦਿਆਂ ਨੇ ਤੇ ਗੁਰੂ ਸਾਹਿਬ ਦੇ ਪਰਿਵਾਰ ਨੇ ਦਿੱਤੀਆਂ, ਤਾਂ ਉਹਨਾਂ ਸ਼ਹਾਦਤਾਂ ਨੂੰ, ਉਸ ਦਰਦ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ, ਜਿੱਥੇ ਸ਼ਹੀਦੀ ਸਭਾ ਚੱਲ ਰਹੀ ਹੈ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਯਾਦ ਕੀਤਾ ਜਾ ਰਿਹਾ ਹੈ ਔਰ ਨਗਰ ਕੀਰਤਨ ਸਜਾਇਆ ਜਾ ਰਿਹਾ। ਸੰਗਤ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਹੁੰਚ ਰਹੀ ਹੈ ਔਰ ਨਿਹੰਗ ਸਿੰਘਾਂ ਦੇ ਵੱਲੋਂ ਜੋ ਹੈ ਗੱਤਕੇ ਦੇ ਜੋਹਰ ਦਿਖਾਏ ਜਾ ਰਹੇ ਨੇ। ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਫੁੱਲ ਲੈ ਕੇ ਸੰਗਤ ਇਸ ਪਾਸੇ ਵੀ ਖੜੀ ਹੈ, ਉਸ ਪਾਸੇ ਵੀ, ਔਰ ਇਸੇ ਤਰੀਕੇ ਦੇ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ ਔਰ ਗੱਤਕੇ ਦੇ ਜੋਹਰ ਦਿਖਾ ਰਹੇ ਨੇ ਨਿਹੰਗ ਸਿੰਘ। ਤਾਂ ਸਿੱਧਾ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੱਤਕੇ ਦੇ ਸ਼ਾਨਦਾਰ ਜੋਹਰ ਦਿਖਾਉਂਦੇ ਹੋਏ ਨਿਹੰਗ ਸਿੰਘ ਨਜ਼ਰ ਆ ਰਹੇ ਨੇ ਔਰ ਨਗਰ ਕੀਰਤਨ ਦੀ ਸ਼ੁਰੂਆਤ ਹੋ ਗਈ ਹੈ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸ਼੍ਰੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਨਗਰ ਕੀਰਤਨ ਸਜਾਏ ਜਾਣਗੇ ਔਰ ਸੰਗਤ ਇੰਤਜ਼ਾਰ ਕਰ ਰਹੀ ਹੈ। ਹੱਥਾਂ ਦੇ ਵਿੱਚ ਫੁੱਲ ਲੈ ਕੇ ਖੜੀ ਹੈ ਸੰਗਤ, ਜਦੋਂ ਪਾਲਕੀ ਸਾਹਿਬ ਦੇ ਆਉਣ ਦਾ ਇੰਤਜ਼ਾਰ ਹੋ ਰਿਹਾ। ਔਰ ਇਸੇ ਤਰੀਕੇ ਦੇ ਨਾਲ ਲੰਬੀ ਲਾਈਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਇਸੇ ਤਰੀਕੇ ਦੇ ਨਾਲ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਸੜਕ ਦੇ ਦੋਹੇ ਪਾਸੇ ਸੰਗਤ ਖੜੀ ਨਜ਼ਰ ਆ ਰਹੀ ਆ ਔਰ ਨਿਹੰਗ ਸਿੰਘ ਇਸ ਤਰੀਕੇ ਦੇ ਨਾਲ ਗੱਤਕੇ ਦੇ ਜੋਹਰ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹ ਦੇਖ ਸਕਦੇ ਹੋ ਤੁਸੀਂ ਤਸਵੀਰ। ਤਾਂ ਉੱਥੇ ਵੱਖ-ਵੱਖ ਸੇਧ ਦੇਣ ਵਾਲੀਆਂ ਜਿਹੜੀਆਂ ਤਖਤੀਆਂ ਲੈ ਕੇ ਵੀ ਹੱਥਾਂ ਦੇ ਵਿੱਚ ਖੜੇ ਨੇ ਨੌਜਵਾਨ। ਤਾਂ ਉੱਥੇ ਹੀ ਇਸ ਵਾਰ ਦੇਖ ਸਕਦੇ ਹੋ ਤੁਸੀਂ, ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਨੌਜਵਾਨ ਕੁਝ ਖੜੇ ਨੇ ਔਰ ਕਹਿੰਦੇ ਕਿ ਮੈਂ ਆਇਆ ਇੱਥੇ ਕਾਨਫਰੰਸ ਸੁਣਨਾ ਕਿ ਗੁਰੂ ਦਾ ਲੰਗਰ, ਗੁਰੂ ਦੀ ਜਿਹੜੀ ਹੈ ਉਹ ਦੀਵਾਨ ਸੁਣਨ ਆਇਆ ਹਾਂ। ਤਾਂ ਇਸ ਤਰੀਕੇ ਦੇ ਨਾਲ ਅੱਗੇ ਵੀ ਭਾਰੀ ਇਕੱਠ ਹੈ, ਉਸ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਾਰੀ ਇਕੱਠ ਜਿਹੜਾ ਸੰਗਤ ਦਾ ਉਹ ਦੇਖਣ ਨੂੰ ਮਿਲ ਰਿਹਾ। ਤਾਂ ਵੱਖ-ਵੱਖ ਥਾਵਾਂ ਤੇ ਖੂਨਦਾਨ ਕੈਂਪ ਵੀ ਲਗਾਏ ਗਏ ਨੇ, ਲੋਕ ਬਲੱਡ ਡੋਨੇਸ਼ਨ ਵੀ ਕਰ ਰਹੀ ਹੈ ਸੰਗਤ ਜੋ ਇੱਥੇ ਪਹੁੰਚ ਰਹੀ ਹੈ। ਤਾਂ ਇਹ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਔਰ ਇੰਤਜ਼ਾਰ ਕੀਤਾ ਜਾ ਰਿਹਾ ਪਾਲਕੀ ਸਾਹਿਬ ਦੇ ਆਉਣ ਦਾ। ਖਾਸ ਤੌਰ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ। ਧੰਨ ਧੰਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਦੇ ਲਈ ਆਪਣਾ ਸਰਬੰਸ ਵਾਰਿਆ, ਆਪਣਾ ਪਰਿਵਾਰ ਵਾਰਿਆ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਉਹਨਾਂ ਨੂੰ ਪ੍ਰਣਾਮ ਕਰਨ ਦੇ ਲਈ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ। ਤਾਂ ਇਸ ਧਰਤੀ ਦੇ ਉੱਪਰ ਸ਼ਹੀਦਾਂ ਦਾ ਖੂਨ ਡੁੱਲਿਆ, ਇਸ ਧਰਤੀ ਨੂੰ ਸਜਦਾ ਕਰਨ ਦੇ ਲਈ ਸੰਗਤ ਪਹੁੰਚ ਰਹੀ ਹੈ, ਕਿਉਂਕਿ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਗੁਰੂ ਸਾਹਿਬ ਨੇ ਪੂਰਾ ਪਰਿਵਾਰ ਵਾਰਿਆ ਸਿੱਖ ਕੌਮ ਦੇ ਲਈ, ਸਿੱਖ ਧਰਮ ਦੇ ਲਈ, ਦੇਸ਼ ਦੇ ਲਈ। ਤਾਂ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ, ਕਿਉਂਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਜਦੋਂ ਸਰਸਾ ਨਦੀ ਤੇ ਜਦੋਂ ਪਰਿਵਾਰ ਵਿਛੋੜਾ ਹੋਇਆ, ਗੁਰੂ ਸਾਹਿਬ ਦਾ ਪਰਿਵਾਰ ਜੋ ਸੀ ਉਹ ਵਿਛੜ ਗਿਆ ਸੀ, ਤੇ ਉਸ ਤੋਂ ਬਾਅਦ ਫਿਰ ਮੋਰਿੰਡੇ ਦੇ ਨੇੜੇ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬਾਹਮਣ ਮਿਲਦਾ, ਉਸ ਤੋਂ ਬਾਅਦ ਫਿਰ ਗੰਗੂ ਲੈ ਜਾਂਦਾ ਉਹਨਾਂ ਨੂੰ ਆਪਣੇ ਘਰ, ਤੇ ਮਾਤਾ ਜੀ ਤੇ ਪੂਰੇ ਪਰਿਵਾਰ ਦੇ ਉੱਪਰ ਜਿਹੜਾ ਇਨਾਮ ਰੱਖਿਆ ਸੀ ਉਹ ਇਨਾਮ ਲੈਣ ਦੇ ਲਾਲਚ ਦੇ ਵਿੱਚ ਗੰਗੂ ਫੜਾ ਦਿੰਦਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ, ਇਤਲਾਹ ਕਰ ਦਿੰਦਾ ਥਾਣੇਦਾਰ ਨੂੰ, ਤੇ ਫਿਰ ਗ੍ਰਿਫਤਾਰ ਕਰ ਲਿਆ ਜਾਂਦਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਆ, ਭਾਰੀ ਤਸ਼ੱਦਦ ਉਹਨਾਂ ਦੇ ਉੱਪਰ ਹੋਇਆ, ਪਰ ਉਹ ਡੋਲੇ ਨਹੀਂ ਤੇ ਚੜ੍ਹਦੀ ਕਲਾ ਦੇ ਵਿੱਚ ਹੈ ਸੰਗਤ, ਚੜ੍ਹਦੀ ਕਲਾ ਦੇ ਵਿੱਚ ਇਸ ਵਾਰ ਵੀ ਦੇਖ ਸਕਦੇ ਹੋ ਤੁਸੀਂ ਤੇ ਭਾਰੀ ਜਿਹੜਾ ਇਕੱਠ ਹੈ ਸੰਗਤ ਦਾ। ਛੋਟੇ ਛੋਟੇ ਬੱਚੇ ਜਿਹੜੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਆ। ਤਾਂ ਗੁਰੂ ਦਾ ਖਾਲਸਾ ਇਹ ਸਦਾ ਚੜ੍ਹਦੀ ਕਲਾ ਦੇ ਵਿੱਚ ਹੀ ਰਹੇਗਾ। ਨਿੱਕੇ ਨਿੱਕੇ ਬੱਚੇ ਇਹ ਦੇਖ ਸਕਦੇ ਹੋ ਖਾਲਸਾਈ ਰੂਪ ਦੇ ਵਿੱਚ, ਹੱਥਾਂ ਦੇ ਵਿੱਚ ਤਲਵਾਰਾਂ ਤੇ ਕੇਸਰੀ ਪੁਸ਼ਾਕਾਂ ਸਜਾਈਆਂ ਹੋਈਆਂ ਨੇ ਇਹਨਾਂ ਨੇ, ਕੇਸਰੀ ਦਮਾਲੇ ਸਜਾਏ ਹੋਏ ਆ, ਕੇਸਰੀ ਦਸਤਾਰਾਂ ਇਹਨਾਂ ਨੇ ਸਜਾਈਆਂ ਹੋਈਆਂ ਨੇ। ਤਾਂ ਉਹਨਾਂ ਨੂੰ, ਛੋਟੇ ਛੋਟੇ ਲਾਲਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਸਿੱਖ ਕੌਮ ਦੇ ਲਈ, ਦੇਸ਼ ਦੇ ਲਈ, ਤੇ ਉਹਨਾਂ ਨੂੰ ਨਮਨ ਕੀਤਾ ਜਾ ਰਿਹਾ, ਉਹਨਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ। ਉਹ ਡੋਲੇ ਨਹੀਂ, ਉਹਨਾਂ ਦੇ ਇਰਾਦੇ ਕਿੰਨੇ ਦ੍ਰਿੜ ਹੋਣਗੇ ਜਿਨ੍ਹਾਂ ਨੇ ਛੋਟੀ ਛੋਟੀ ਉਮਰ 'ਚ ਹੀ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਤਾਂ ਉਹਨਾਂ ਨੂੰ ਕਿੰਨੀ ਜ਼ਬਰਦਸਤ ਸਿੱਖਿਆ ਹੋਏਗੀ, ਇਹ ਤੁਸੀਂ ਦੇਖ ਸਕਦੇ ਹੋ। ਤਾਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਸੰਗਤ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਜੈਕਾਰੇ ਲਗਾਏ ਜਾ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਆ, ਜੈਕਾਰੇ ਲਗਾ ਕੇ ਸਵਾਗਤ ਕੀਤਾ ਜਾ ਰਿਹਾ ਹੈ ਨਗਰ ਕੀਰਤਨ ਦਾ। ਨਗਰ ਕੀਰਤਨ ਨੂੰ ਅਜੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ, ਤਾਂ ਨਗਰ ਕੀਰਤਨ ਨੂੰ ਇੱਥੇ ਪਹੁੰਚਣ 'ਚ ਅਜੇ ਥੋੜਾ ਸਮਾਂ ਲੱਗਣਾ। ਤਾਂ ਅਸੀਂ ਉਸ ਪਾਸੇ ਨੂੰ ਵੀ ਪੈਂਡਾ ਤੈਅ ਕਰਾਂਗੇ, ਜਿੱਧਰੋਂ ਨਗਰ ਕੀਰਤਨ ਆ ਰਿਹਾ ਉਸ ਪਾਸੇ ਨੂੰ ਵੀ ਚੱਲਾਂਗੇ। ਤਾਂ ਇਸ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਸੰਗਤ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ, ਜਿੱਥੇ ਸਿੱਖ ਕੌਮ ਕਹਿੰਦੇ ਮਾਤਮ ਨਹੀਂ ਮਨਾਉਂਦੀ, ਸਿੱਖ ਕੌਮ ਸ਼ਹੀਦੀਆਂ ਨੂੰ ਜਿਹੜਾ ਉਹ ਚੜ੍ਹਦੀ ਕਲਾ ਦੇ ਰੂਪ ਦੇ ਵਿੱਚ ਮਨਾਉਂਦੀ ਹੈ। ਤਾਂ ਨਿਹੰਗ ਸਿੰਘ ਜੌਹਰ ਦਿਖਾ ਰਹੇ ਨੇ ਗੱਤਕੇ ਦੇ। ਛੋਟੇ ਛੋਟੇ ਬੱਚੇ ਵੀ ਖਿੱਚ ਦਾ ਕੇਂਦਰ ਬਣਦੇ ਆ। ਛੋਟੇ ਛੋਟੇ ਬੱਚੇ ਜਿਹੜੇ ਆਪਣੇ ਪਰਿਵਾਰ ਦੇ ਨਾਲ ਆਉਂਦੇ ਆ, ਹੱਥਾਂ ਦੇ ਵਿੱਚ ਤਲਵਾਰਾਂ ਫੜੀਆਂ ਹੋਈਆਂ ਨੇ, ਕੇਸਰੀ ਪੁਸ਼ਾਕਾਂ ਸਜਾਈਆਂ ਹੋਈਆਂ ਨੇ। ਤਾਂ ਪਿੱਛੇ ਨਿਹੰਗ ਸਿੰਘ ਚੱਕਰ ਦੇ ਨਾਲ ਗੱਤਕੇ ਦੇ ਜੌਹਰ ਦਿਖਾ ਰਹੇ ਨੇ। ਤਾਂ ਗੁਰੂ ਸਾਹਿਬ ਦੀ ਲਾਡਲੀ ਫੌਜ ਹੈ ਨਿਹੰਗ ਸਿੰਘ ਫੌਜਾਂ, ਉਹ ਵੀ ਵੱਧ ਚੜ੍ਹ ਕੇ ਜੋ ਸ਼ਮੂਲੀਅਤ ਦਰਜ ਕਰਾਉਂਦੇ ਆ। ਤਾਂ ਛੋਟੇ ਛੋਟੇ ਬੱਚੇ ਹੋਣ, ਨੌਜਵਾਨ ਹੋਣ, ਬਜ਼ੁਰਗ ਹੋਣ, ਬੀਬੀਆਂ ਹੋਣ, ਸਭ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਆ। ਤਾਂ ਇੱਕ ਭਾਈ ਸਾਹਿਬ ਆਪਣੀ ਮਾਤਾ ਜੀ ਨੂੰ ਲੈ ਕੇ ਪਹੁੰਚੇ ਹੋਏ ਨੇ ਦਰਸ਼ਨ ਕਰਾਉਣ ਦੇ ਲਈ, ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਉੱਥੇ ਹੀ ਪਿੱਛੇ ਵੀ ਦੇਖੋਗੇ ਤੁਸੀਂ ਤਾਂ ਨਗਰ ਕੀਰਤਨ ਆਰੰਭ ਹੋ ਚੁੱਕੇ ਹੈ, ਸੰਗਤ ਪਹੁੰਚ ਰਹੀ ਹੈ। ਨਿਹੰਗ ਸਿੰਘ ਮੌਜ ਦੇ ਵਿੱਚ ਨੇ, ਨਿਹੰਗ ਸਿੰਘ ਚੜ੍ਹਦੀ ਕਲਾ ਦੇ ਵਿੱਚ ਨੇ, ਨਿਹੰਗ ਸਿੰਘ ਗੱਤਕੇ ਦੇ ਜੌਹਰ ਦਿਖਾ ਰਹੇ ਨੇ। ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਸ਼ਹੀਦਾਂ ਨੇ ਸਿੱਖੀ ਨੂੰ ਆਪਣੇ ਖੂਨ ਦੇ ਨਾਲ ਸਿੰਜਿਆ, ਤਾਂ ਉੱਥੇ ਉਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਸੰਗਤ ਪਹੁੰਚੀ ਹੈ। ਤਾਂ ਗੱਤਕੇ ਦੇ ਜੌਹਰ ਦਿਖਾਉਂਦੇ ਹੋਏ ਨਿਹੰਗ ਸਿੰਘ ਨਜ਼ਰ ਆ ਰਹੇ ਆ। ਪਿੱਛੇ ਵੀ ਛੋਟੇ ਛੋਟੇ ਬੱਚੇ ਤੇ ਘੋੜੇ ਲੈ ਕੇ ਵੀ ਨਿਹੰਗ ਸਿੰਘ ਖਾਸ ਤੌਰ ਤੇ ਪਹੁੰਚਦੇ ਨੇ। ਤਾਂ ਵਾਹਿਗੁਰੂ ਦਾ ਜਾਪ ਹੋ ਰਿਹਾ, ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਸੰਗਤ ਲਗਾਤਾਰ ਅੱਗੇ ਵਧ ਰਹੀ ਹੈ। ਤਾਂ ਨਗਰ ਕੀਰਤਨ ਆਰੰਭ ਹੋ ਚੁੱਕਿਆ ਸੀਗਾ ਤੇ ਨਗਰ ਕੀਰਤਨ ਜੋਤੀ ਸਰੂਪ ਸਾਹਿਬ ਤੱਕ ਜਾਣਾ, ਨਗਰ ਕੀਰਤਨ ਉੱਥੇ ਜਾ ਕੇ ਸਮਾਪਤੀ ਹੋਣੀ ਹੈ। ਤਾਂ ਇਹ ਸ਼ਰਧਾ ਭਾਵਨਾ ਦੇਖੀ ਜਾ ਸਕਦੀ ਹੈ ਸੰਗਤ ਦੇ ਵਿੱਚ, ਹੱਥ ਜੋੜ ਕੇ ਸੰਗਤ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਨਗਰ ਕੀਰਤਨ ਦੇ ਦਰਸ਼ਨ ਦਿਦਾਰੇ ਕਰਨ ਦਾ ਇੰਤਜ਼ਾਰ ਕਰ ਰਹੀ ਹੈ। ਪਿੱਛੇ ਘੋੜੇ ਤੇ ਹਾਥੀ ਲੈ ਕੇ ਨਿਹੰਗ ਸਿੰਘ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਨਗਰ ਕੀਰਤਨ ਦੇ, ਜੋ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ ਜਾਣਾ ਨਗਰ ਕੀਰਤਨ। ਤਾਂ ਤਕਰੀਬਨ 1-1.5 ਘੰਟਾ ਅਜੇ ਇੱਥੇ ਪਹੁੰਚਣ ਤੱਕ ਲੱਗਣਾ। ਅਸੀਂ ਅਜੇ ਸੈਂਟਰ ਪੁਆਇੰਟ ਦੇ ਨਜ਼ਦੀਕ ਹਾਂ। ਤਾਂ ਨਿਹੰਗ ਸਿੰਘ ਘੋੜੇ ਲੈ ਕੇ ਪਹੁੰਚੇ ਹੋਏ ਨੇ, ਹਾਥੀ ਲੈ ਕੇ ਨਿਹੰਗ ਸਿੰਘ ਪਹੁੰਚੇ ਹੋਏ ਨੇ। ਅੱਗੇ ਅੱਗੇ ਨਿਹੰਗ ਸਿੰਘਾਂ ਦੇ ਜਥੇ ਜਾਂਦੇ ਨੇ ਔਰ ਉਸ ਤੋਂ ਬਾਅਦ ਪਿੱਛੇ ਪਿੱਛੇ ਹੋਰ ਵੀ ਸੰਗਤ ਆ।
ਸਾਧ ਸੰਗਤ ਜੀ, ਚੱਲਦੇ ਰਹੋ, ਸਹਾਇਤਾ ਕੇਂਦਰ ਦੇ ਸਾਹਮਣੇ ਨਾ ਖੜਿਆ ਜਾਵੇ ਜੀ।
ਨਗਾਰੇ ਵੱਜ ਰਹੇ ਨੇ, ਜੈਕਾਰੇ ਛੱਡੇ ਜਾ ਰਹੇ ਨੇ।
ਸਾਧ ਸੰਗਤ ਜੀ, ਬੇਨਤੀ ਹੈ, ਸਹਾਇਤਾ ਕੇਂਦਰ ਦੇ ਸਾਹਮਣੇ ਨਾ ਖੜਿਆ ਜਾਵੇ,
ਤਾਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ
ਇੱਕ ਪਾਸੇ ਹੋ ਕੇ ਖੜ ਕੇ ਦੇਖਿਆ ਜਾਵੇ। ਸਾਧ ਸੰਗਤ ਜੀ, ਚੱਲਦੇ ਰਹੋ, ਆਪਣੇ ਕੀਮਤੀ ਸਮਾਨ ਦਾ ਧਿਆਨ ਰੱਖੋ,
ਜੋ ਕਿ ਆਪਣੇ ਘੋੜੇ ਲੈ ਕੇ ਪਹੁੰਚੀਆਂ ਹੋਈਆਂ ਨੇ, ਹਾਥੀ ਲੈ ਕੇ ਪਹੁੰਚੇ ਹੋਏ ਨੇ ਤੇ ਇੰਤਜ਼ਾਰ ਹੋ ਰਿਹਾ ਹੁਣ ਨਗਰ ਕੀਰਤਨ ਦੇ ਆਉਣ ਦਾ।
ਬੱਚਿਆਂ ਤੇ ਬਜ਼ੁਰਗਾਂ ਦਾ ਫੜ ਕੇ ਰੱਖੋ।
ਅੱਜ ਸਵੇਰ ਤੋਂ ਹੀ ਖਾਸ ਤੌਰ ਤੇ ਡਿਊਟੀ ਪ੍ਰਸ਼ਾਸਨ ਨੇ ਜੋ ਪੁਲਿਸ ਮੁਲਾਜ਼ਮਾਂ ਦੀ ਲਾਈ ਹੈ, ਜੋ ਨਗਰ ਕੀਰਤਨ ਦੇ ਨਾਲ ਨਾਲ ਨੇ, ਉਹ ਜ਼ਿਆਦਾਤਰ ਨੰਗੇ ਪੈਰੀ ਨੇ ਕਈ ਪੁਲਿਸ ਮੁਲਾਜ਼ਮ। ਤੇ ਇਹ ਵੀ ਇੱਕ ਚੰਗੀ ਗੱਲ ਵੀ ਹੈ, ਸ਼ਰਧਾ ਭਾਵਨਾ ਵੀ ਹੈ ਤੇ ਉੱਥੇ ਹੀ ਸੰਗਤ ਵੀ ਇੰਤਜ਼ਾਰ ਕਰ ਰਹੀ ਹੈ ਨੰਗੇ ਪੈਰੀਂ। ਤਾਂ ਉਸ ਦਰਦ ਨੂੰ, ਉਸ ਠੰਡ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਵੀ ਸੰਗਤ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਕਿ ਜਿਸ ਤਰੀਕੇ ਦੇ ਨਾਲ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਸ਼ਹਾਦਤਾਂ ਛੋਟੇ ਸਾਹਿਬਜ਼ਾਦਿਆਂ ਨੇ ਤੇ ਗੁਰੂ ਸਾਹਿਬ ਦੇ ਪਰਿਵਾਰ ਨੇ ਦਿੱਤੀਆਂ, ਤਾਂ ਉਹਨਾਂ ਸ਼ਹਾਦਤਾਂ ਨੂੰ, ਉਸ ਦਰਦ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਕਿਉਂਕਿ ਨੰਗੇ ਪੈਰੀਂ ਇਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਕਿੰਨਾ ਪੈਂਡਾ ਸਰ ਕੀਤਾ, ਕਿੰਨਾ ਲੰਬਾ ਪੈਂਡਾ ਉਹਨਾਂ ਨੇ ਤੈਅ ਕੀਤਾ ਔਰ ਉਸ ਤੋਂ ਬਾਅਦ ਫਿਰ ਸ਼ਹੀਦੀ ਜਾਮ ਪੀਤਾ ਉਹਨਾਂ ਨੇ। ਤਾਂ ਈਨ ਨਹੀਂ ਮੰਨੀ। ਛੋਟੇ ਸਾਹਿਬਜ਼ਾਦੇ ਸੀ, ਭਾਵੇਂ ਉਮਰਾਂ ਉਹਨਾਂ ਦੀਆਂ ਘੱਟ ਸੀ, ਛੋਟੀਆਂ ਉਮਰਾਂ ਸੀਗੀਆਂ, ਪਰ ਛੋਟੀਆਂ ਉਮਰਾਂ ਦੇ ਵਿੱਚ ਵੀ ਉਹਨਾਂ ਨੇ ਵੱਡੇ ਕਾਰਨਾਮੇ ਕੀਤੇ। ਉਹਨਾਂ ਨੇ ਈਨ ਨਹੀਂ ਮੰਨੀ, ਉਹਨਾਂ ਨੇ ਪਰਵਾਹ ਨਹੀਂ ਕੀਤੀ ਇਸ ਗੱਲ ਦੀ। ਉਹਨਾਂ ਨੇ ਆਪਣੇ ਪਿਤਾ ਜੀ ਤੇ ਆਪਣੇ ਮਾਤਾ ਜੀ, ਮਾਤਾ ਗੁਜਰੀ ਜੀ ਵੱਲੋਂ ਦਿਖਾਏ ਰਸਤੇ ਦੇ ਉੱਪਰ ਚੱਲਦੇ ਹੋਏ ਨਜ਼ਰ ਆਏ। ਤਾਂ ਨਿਹੰਗ ਸਿੰਘ ਫੌਜਾਂ ਅੱਗੇ ਅੱਗੇ ਗੱਤਕੇ ਦੇ ਜੌਹਰ ਦਿਖਾਉਂਦੀਆਂ ਹੋਈਆਂ ਜਾ ਰਹੀਆਂ ਨੇ ਤੇ ਵਿਸ਼ਾਲ ਨਗਰ ਕੀਰਤਨ ਸਜਾਏ ਜਾਂਦੇ ਨੇ। ਤਾਂ ਸਿੱਧੀ ਤਸਵੀਰ ਅਸੀਂ ਤੁਹਾਨੂੰ SriFatehgarhSahib ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਨਗਰ ਕੀਰਤਨ ਦਾ ਇੰਤਜ਼ਾਰ ਹੋ ਰਿਹਾ। ਵਿਸ਼ਾਲ ਨਗਰ ਕੀਰਤਨ ਸਜਾਏ ਜਾਂਦੇ ਨੇ, ਤਾਂ ਜਕਾਰੇ ਛੱਡੇ ਜਾ ਰਹੇ ਨੇ। ਸੰਗਤ ਚੜ੍ਹਦੀ ਕਲਾ ਦੇ ਵਿੱਚ ਹੈ। ਤਾਂ ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ, ਰੂਹਾਨੀਅਤ ਦੇ ਦਰਸ਼ਨ ਹੋ ਰਹੇ ਨੇ। ਇਹ ਉਹ ਧਰਤੀ ਹੈ ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ ਤੇ ਉਸ ਤੋਂ ਬਾਅਦ ਫਿਰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਕੈਦ ਕਰਕੇ ਠੰਡੇ ਬੁਰਜ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕੰਧ ਦੇ ਵਿੱਚ ਚਿਣਿਆ ਜਾਂਦਾ ਉਹਨਾਂ ਨੂੰ। ਉਸ ਤੋਂ ਬਾਅਦ ਫਿਰ ਜਦੋਂ ਸ਼ਹਾਦਤ ਹੋਈ, ਉਹਨਾਂ ਨੂੰ ਤਸੀਹੇ ਦਿੱਤੇ ਗਏ, ਉਹਨਾਂ ਨੇ ਇਸਲਾਮ ਕਬੂਲ ਨਹੀਂ ਕੀਤਾ, ਇਹ ਨਹੀਂ ਮੰਨੀ ਉਹਨਾਂ ਨੇ। ਤਾਂ ਉਸ ਤੋਂ ਬਾਅਦ ਫਿਰ ਮਾਤਾ ਗੁਜਰੀ ਜੀ ਨੂੰ ਵੀ ਖਬਰ ਦਿੱਤੀ ਜਾਂਦੀ ਹੈ, ਇਸ ਗੱਲ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਪੋਤੇ ਸ਼ਹੀਦ ਹੋ ਗਏ ਨੇ। ਤਾਂ ਫਿਰ ਉਸ ਤੋਂ ਬਾਅਦ ਠੰਡੇ ਬੁਰਜ ਦੇ ਵਿੱਚ ਜਿੱਥੇ ਮਾਤਾ ਜੀ ਨੂੰ ਕੈਦ ਕੀਤਾ ਹੋਇਆ ਸੀ, ਉਹ ਵੀ ਆਪਣੇ ਪ੍ਰਾਣ ਤਿਆਗ ਦਿੰਦੇ ਨੇ। ਤੇ ਬੱਚਿਆਂ ਨੂੰ ਇਹ ਵੀ ਕਿਹਾ ਗਿਆ ਸੀ, ਝੂਠੀ ਜਾਣਕਾਰੀ ਵੀ ਦਿੱਤੀ ਗਈ ਸੀ ਕਿ ਤੁਹਾਡੇ ਪਿਤਾ ਜੀ ਦੀ ਮੌਤ ਹੋ ਗਈ ਹੈ ਤੇ ਤੁਸੀਂ ਹੁਣ ਕਿੱਧਰ ਜਾਓਗੇ। ਪਰ ਉਹ ਡੋਲੇ ਨਹੀਂ, ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੀ ਸਾਡੇ ਪਿਤਾ ਜੀ ਨੇ ਤੇ ਦਾਦੀ ਜੀ ਨੇ ਸਿੱਖਿਆ ਦਿੱਤੀ, ਅਸੀਂ ਉਹਦੇ ਤੇ ਅਟਲ ਰਹਾਂਗੇ, ਅਡੋਲ ਰਹਾਂਗੇ। ਤਾਂ ਉਹ ਰਹੇ ਵੀ। ਤਾਂ ਨਗਾਰੇ ਵੱਜ ਰਹੇ ਨੇ ਹਾਥੀ ਦੇ ਉੱਪਰ ਵੀ।
ਚੜ੍ਹਦੀ ਕਲਾ ਦੇ ਵਿੱਚ ਆ ਸੰਗਤ, ਵੈਰਾਗ ਦੇ ਵਿੱਚ ਆ ਸੰਗਤ, ਦਰਸ਼ਨ ਹੋ ਰਹੇ ਆ ਰੂਹਾਨੀਅਤ ਦੇ। ਤਾਂ ਨਗਰ ਕੀਰਤਨ ਲਗਾਤਾਰ ਅੱਗੇ ਵਧ ਰਿਹਾ, ਤਾਂ ਇਸੇ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਲਗਾਤਾਰ ਦਰਸ਼ਨ ਕਰਾਉਂਦੇ ਰਹਾਂਗੇ।